ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ ਗਿੱਦੜਪਿੰਡੀ ਤੇ ਉੱਥੋਂ ਸਤਲੁਜ ਦਰਿਆ ਦੇ ਹਾਲਾਤ ਇਸ ਸਮੇਂ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ। ਇਹ ਦਰਿਆ ਅੱਗੇ ਹੁਣ ਸਾਹਮਣੇ ਜਿਹੜਾ ਜਾ ਰਿਹਾ, ਉਹ ਜਾ ਰਿਹਾ ਜੀ ਹਰੀਕੇ ਨੂੰ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦਾ ਪਾਣੀ ਦਾ ਪੱਧਰ ਕਿੰਨਾ ਵਾ ਤੇ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਵਧ ਰਿਹਾ ਤੇ ਹਾਲੇ ਹੋਰ ਪਾਣੀ ਪਿੱਛੇ ਆਉਣਾ ਬਾਕੀ।
ਵੀਰ ਲਗਾਤਾਰ ਇੱਥੋਂ ਮਿੱਟੀ ਚੱਕ ਚੱਕ ਕੇ, ਮਿੱਟੀ ਭਰ ਭਰ ਕੇ ਟਰਾਲੇ ਲਿਆ ਕੇ ਇੱਥੇ ਢੇਰੀ ਕਰਦੇ ਤੇ ਇੱਥੋਂ ਟਰਾਲੇ ਜਿਹੜੇ ਬੰਨ੍ਹ ਤੇ ਲੈ ਕੇ ਜਾਂਦੇ ਆ। ਦੇਖੋ ਕਿੱਦਾਂ ਲੈਨ ਬੰਨ੍ਹ ਕੇ ਖੜ੍ਹੇ ਆ ਵੀਰ, ਤੇ ਇਹਨਾਂ ਦੀ ਵਜ੍ਹਾ ਨਾਲ ਹੀ ਅੱਜ ਜਿਹੜਾ ਬੰਨ੍ਹ ਆ ਉਹ ਬਚ ਗਿਆ। ਇਹ ਸਾਰੇ ਹੀ ਇੱਥੇ ਪੈਲੀਆਂ ਸੀ, ਇੱਥੇ ਫਸਲਾਂ ਸੀਗੀਆਂ, ਸਾਰੀਆਂ ਡੁੱਬ ਚੁੱਕੀਆਂ ਨੇ, ਕਿਉਂਕਿ ਸਤਲੁਜ ਦਰਿਆ ਆ ਜਿੱਥੇ ਦਰਖਤ ਲੱਗੇ ਆ ਇਹਦੇ ਪਰਲੇ ਪਾਸੇ।
ਸਤਲੁਜ ਦਰਿਆ ਦੇ ਵਿੱਚ ਪਾਣੀ ਦੇ ਲੈਵਲ ਦੀ ਗੱਲ ਕਰ ਲਈਏ ਤਾਂ ਅੱਜ ਸਵੇਰੇ 6 ਵਜੇ ਤਕਰੀਬਨ 73,459 ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਸੀਗਾ ਭਾਖੜਾ ਡੈਮ ਤੋਂ। ਤੇ ਭਾਖੜਾ ਡੈਮ ਦੇ ਵਿੱਚ ਜਿਹੜੀ ਇਨਫਲੋ ਸੀਗੀ ਉਹ ਸੀ 95,435 ਅੱਜ ਸਵੇਰ ਦੀ ਜਿਹੜੀ ਰਿਪੋਰਟ ਦੇ ਹਿਸਾਬ ਦੇ ਨਾਲ। ਤੇ ਜਿਹੜਾ ਲੈਵਲ ਸੀਗਾ ਭਾਖੜਾ ਡੈਮ ਦਾ ਉਹ ਲਗਭਗ ਲਗਭਗ 1679 ਫੁੱਟ ਹੋ ਚੁੱਕਿਆ ਸੀ। ਤੇ ਇਹਦੇ ਵਿੱਚੋਂ ਜਿਹੜਾ ਆਊਟਫਲੋ ਆ ਉਹ ਲਗਭਗ 75,000 ਕਿਊਸਿਕ ਤੋਂ ਵਧਾ ਕੇ 80 ਤੋਂ 85,000 ਕਿਊਸਿਕ ਵੀ ਕੀਤਾ ਜਾ ਸਕਦਾ, ਪਰ ਜੇ ਜ਼ਰੂਰਤ ਪਈ ਤਾਂ। ਤੇ ਪਰ ਹਾਲੇ ਤੱਕ ਜਿਹੜਾ ਉਹ ਆਊਟਫਲੋ ਆ ਉਹ ਲਗਭਗ 75,000 ਕਿਊਸਿਕ ਚੱਲ ਰਿਹਾ ਜੀ। ਤੇ ਪ੍ਰਸ਼ਾਸਨ ਵੱਲੋਂ ਇਹ ਜਿਹੜੀਆਂ ਇਨਫੋਰਮੇਸ਼ਨ ਭੇਜੀਆਂ ਜਾ ਰਹੀਆਂ ਨੇ, ਅਲਰਟ ਭੇਜੇ ਜਾ ਰਹੇ ਨੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਗਿੱਦੜਪਿੰਡੀ ਦਾ ਪੁਲ ਆ ਤੇ ਉਹਦੇ ਹੇਠੋਂ ਜਿਹੜੀਆਂ ਖੁਰਜੀਆਂ ਨੂੰ ਸਾਫ਼ ਕੀਤਾ ਜਾ ਰਿਹਾ ਤਾਂ ਕਿ ਡਾਫ ਨਾ ਲੱਗੇ ਤੇ ਹੋਰ ਕਿਤੇ ਜਿਹੜਾ ਪਿੱਛੇ ਬੰਨ੍ਹ ਜਿਹੜਾ ਉਹ ਪ੍ਰੈਸ਼ਰ ਵੱਧ ਕੇ ਤੇ ਟੁੱਟੇ ਨਾ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਫ਼ ਕੀਤੀਆਂ ਜਾ ਰਹੀਆਂ ਨੇ। ਤੇ ਵੀਰ ਨੇ ਜਿਹੜੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਈ ਇਹਨਾਂ ਦੀ ਵਜ੍ਹਾ ਨਾਲ ਹੀ ਜਿਹੜੇ ਬੰਨ੍ਹ ਟੁੱਟੇ ਨੇ ਜਾਂ ਕਮਜ਼ੋਰ ਹੋਏ ਨੇ ਉਹਨਾਂ ਨੂੰ ਬੰਨ੍ਹਿਆ ਜਾ ਰਿਹਾ। ਇਹ ਲਗਾਤਾਰ ਮਿੱਟੀ ਦੀ ਸੇਵਾ ਕਰ ਰਹੇ ਨੇ ਤੇ ਇਹ ਨਹੀਂ ਦੇਖ ਰਹੇ ਵੀ ਅਸੀਂ ਕਿੰਨੀ ਦੂਰੋਂ ਆ ਰਹੇ ਹਾਂ ਜਾਂ ਕਿੰਨੀ ਨੇੜਿਓਂ ਆ ਰਹੇ ਹਾਂ, ਲਗਾਤਾਰ ਟਰਾਲੀਆਂ ਲਈ ਆ ਰਹੇ ਆ ਦਿਨ ਰਾਤ। ਸੋ ਦਿਲੋਂ ਧੰਨਵਾਦ ਆ ਇਹਨਾਂ ਵੀਰਾਂ ਦਾ। ਤੇ ਦੂਜੇ ਪਾਸੇ ਬਿਆਸ ਦਰਿਆ ਦੇ ਉੱਤੇ ਬਣੇ ਪੌਂਗ ਡੈਮ ਦੇ ਲੈਵਲ ਦੀ ਗੱਲ ਕਰ ਲਈਏ ਤਾਂ ਅੱਜ ਸਵੇਰ ਦੀ ਰਿਪੋਰਟ ਦੇ ਹਿਸਾਬ ਨਾਲ ਉਹਦਾ ਲੈਵਲ ਸੀਗਾ ਜੀ 1394 ਫੁੱਟ, ਜਿਹੜਾ ਕਿ ਕਾਫੀ ਵੱਧ ਚੁੱਕਿਆ। ਤੇ ਉਹਦੇ ਵਿੱਚ ਇਨਫਲੋ ਸੀਗੀ ਜਿਹੜੀ ਉਹ ਸੀ 1,32,595 ਕਿਊਸਿਕ ਤੇ ਆਊਟਫਲੋ ਜਿਹੜਾ ਸੀਗਾ ਜੀ 91,167 ਕਿਊਸਿਕ।
ਤੇ ਪਾਣੀ ਜਿਹੜਾ ਲਗਾਤਾਰ ਪੌਂਗ ਡੈਮ ਦੇ ਵਿੱਚ ਵੀ ਵਧ ਰਿਹਾ ਤੇ ਉੱਥੋਂ ਵੀ ਰਿਲੀਜ਼ ਕੀਤਾ ਜਾਊਗਾ। ਬਿਆਸ ਦਰਿਆ ਪਹਿਲਾਂ ਹੀ ਜਿਹੜਾ ਉਹ ਉਫਾਨ ਤੇ ਚੱਲ ਰਿਹਾ ਤੇ ਥੋੜ੍ਹਾ ਜਿਹਾ ਪਾਣੀ ਜਿਹੜਾ ਘਟਿਆ ਸੀਗਾ, ਪਰ ਹੁਣ ਮੈਨੂੰ ਲੱਗਦਾ ਜਦੋਂ ਜੇ ਇੱਥੋਂ ਰਿਲੀਜ਼ ਕੀਤਾ ਜਾਏਗਾ ਪਾਣੀ ਤਾਂ ਫਿਰ ਦੁਬਾਰਾ ਪਾਣੀ ਜਿਹੜਾ ਵਧੂਗਾ।
ਸਤਲੁੱਜ ਦਰਿਆ ਪੂਰੇ ਉਫਾਨ ਤੇ ਚੱਲ ਰਿਹਾ। ਲਗਾਤਾਰ ਭਾਖੜਾ ਡੈਮ ਦੇ ਵਿੱਚੋਂ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਤੇ ਉਹਦੀ ਮਾਤਰਾ ਜਿਹੜੀ ਉਹ ਵਧਾਈ ਜਾ ਰਹੀ ਆ।
ਤੇ ਆਪਾਂ ਖੜ੍ਹੇ ਆ ਪਿੰਡ ਮੰਡਾਲਾ, ਗਿੱਦੜਪਿੰਡੀ ਦੇ ਲਾਗੇ।
ਇਹ ਸਾਰੇ ਹੀ ਇੱਥੇ ਪੈਲੀਆਂ ਸੀ, ਇੱਥੇ ਫਸਲਾਂ ਸੀਗੀਆਂ, ਸਾਰੀਆਂ ਡੁੱਬ ਚੁੱਕੀਆਂ ਨੇ, ਕਿਉਂਕਿ ਸਤਲੁੱਜ ਦਰਿਆ ਆ ਜਿੱਥੇ ਦਰਖਤ ਲੱਗੇ ਆ ਇਹਦੇ ਪਰਲੇ ਪਾਸੇ, ਤੇ ਉੱਥੋਂ ਐਡਵਾਂਸ ਬੰਨ੍ਹ ਸੀਗਾ, ਉਹ ਟੁੱਟ ਕੇ ਤੇ ਇੱਧਰਲੇ ਪਾਸੇ ਜਿਹੜਾ ਪਾਣੀ ਆ ਇੱਕ ਲੈਵਲ ਹੋ ਗਿਆ, ਦਰਿਆ ਦਾ ਤੇ ਇਹਨਾਂ ਖੇਤਾਂ ਦਾ ਇੱਕ ਲੈਵਲ ਹੋ ਗਿਆ, ਜਿਹਦੀ ਵਜ੍ਹਾ ਕਰਕੇ ਸਾਰੀਆਂ ਫਸਲਾਂ ਤੇ ਸਾਰੀਆਂ ਪੈਲੀਆਂ ਜਿਹੜੀਆਂ ਸੀਗੀਆਂ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਤੇ ਆਹ ਮੋਟਰਾਂ ਦੇਖ ਲਓ ਤੁਸੀਂ, ਸਾਰੀਆਂ ਡੁੱਬ ਗਈਆਂ ਵਿੱਚ। ਤੇ ਜ਼ੋਰ ਲੱਗਿਆ ਹੋਇਆ ਵੀਰਾਂ ਦਾ ਇੱਥੇ ਲਗਾਤਾਰ ਬੰਨ੍ਹ ਨੂੰ ਮਜ਼ਬੂਤ। ਹੁਣ ਇਹ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਚਲੋ ਇਹ ਨੁਕਸਾਨ ਜਿਹੜਾ ਹੋਇਆ ਹੋਇਆ, ਹੁਣ ਇਹ ਜਿਹੜਾ ਧੁੱਸੀ ਬੰਨ੍ਹ ਆ, ਘੱਟੋ ਘੱਟ ਇਹਨੂੰ ਬਚਾ ਲਿਆ ਜਾਵੇ, ਕਿਉਂਕਿ ਇਧਰਲੇ ਪਾਸੇ ਵਾਲੀਆਂ ਜਿਹੜੀਆਂ ਫਸਲਾਂ ਨੇ ਤੇ ਘਰ ਨੇ, ਕਿਉਂਕਿ ਇਸ ਬੰਨ੍ਹ ਤੋਂ ਇਧਰਲੇ ਪਾਸੇ ਉਹ ਸਾਹਮਣੇ ਤੁਸੀਂ ਪਿੰਡ ਆ ਮੰਡਾਲਾ, ਤੇ ਇਹ ਦੇਖ ਸਕਦੇ ਹੋ, ਤੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼, ਜੱਦੋ-ਜਹਿਦ ਜਾਰੀ ਆ ਹੁਣ ਇਸ ਸਮੇਂ। ਤੇ ਵੱਡੇ ਕੀ, ਛੋਟੇ ਕੀ, ਨੌਜਵਾਨ ਕੀ, ਸਾਰੇ ਹੀ ਸੇਵਾ ਦੇ ਵਿੱਚ ਲੱਗੇ ਹੋਏ ਆ ਬਈ ਬੰਨ੍ਹ ਨੂੰ ਜਿੱਦਾਂ ਮਰਜ਼ੀ ਆ ਬਚਾਇਆ ਜਾਵੇ। ਲਗਾਤਾਰ ਟਰਾਲੀਆਂ ਆ ਰਹੀਆਂ ਨੇ ਤੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਤੇ ਪੰਜਾਬ ਦੇ ਨੌਜਵਾਨ ਇਸ ਸਮੇਂ ਆਪਦਾ ਪੂਰਾ 100% ਐਫਰਟ ਲਾ ਰਹੇ ਆ। ਸੋ 2023 ਦੇ ਵਿੱਚ ਇੱਥੇ ਇੰਨਾ ਭਿਆਨਕ ਹੜ੍ਹ ਆਇਆ ਸੀਗਾ ਤੇ ਉਸ ਹੜ੍ਹ ਤੋਂ ਡਰਦੇ ਹੋਏ ਵੀ ਉੱਦਾਂ ਦੀ ਕੋਈ ਨੌਬਤ ਨਾ ਆਵੇ, ਤੇ ਹੁਣ ਪਹਿਲਾਂ ਹੀ ਤਿਆਰੀਆਂ ਕੀਤੀਆਂ ਗਈਆਂ ਨੇ। ਪਹਿਲਾਂ ਹੀ ਇੱਥੇ ਜਿਹੜੇ ਆ ਮਿੱਟੀ ਐਡਵਾਂਸ ਦੇ ਵਿੱਚ ਹੀ ਰੱਖ ਲਈ ਗਈ ਆ ਬੰਨ੍ਹ ਤੇ, ਵੀ ਜੇ ਕਿਤੇ ਲੋੜ ਪਵੇ ਤਾਂ ਉਸੇ ਟਾਈਮ ਜਿਹੜੀਆਂ ਢੇਰੀਆਂ ਨੇ ਇਹਨਾਂ ਨੂੰ ਨਾਲ ਦੇ ਨਾਲ ਹੀ ਬੋਰੀਆਂ ਦੇ ਵਿੱਚ ਭਰ ਕੇ ਤੇ ਇਸ ਤਰੀਕੇ ਨਾਲ ਬੰਨ੍ਹ ਜਿਹੜਾ ਉਹ ਬੰਨ੍ਹ ਦਿੱਤਾ ਜਾਵੇ, ਜਿੱਥੇ ਵੀ ਲੋੜ ਪੈਂਦੀ ਹੈ, ਕਿਉਂਕਿ ਸੇਮ ਪੈਂਦੀ ਹੈ ਲਗਾਤਾਰ। ਜਦੋਂ ਪਾਣੀ ਆਉਂਦਾ ਤਾਂ ਉਸ ਸਮੇਂ ਬੰਨ੍ਹਾਂ ਨੂੰ ਸੇਮ ਪੈਣੀ ਸ਼ੁਰੂ ਹੋ ਜਾਂਦੀ ਆ। ਹੁਣ ਉਹ ਅਗਲੇ ਪਾਸੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਖੜ੍ਹੇ ਆ, ਟਰੈਕਟਰ 'ਚ ਤੇ ਉੱਥੇ ਸੇਮ ਪਈ ਸੀ ਤੇ ਉੱਥੇ ਹੁਣ ਜਿਹੜੇ ਬੋਰੇ ਆ ਬੰਨ੍ਹ ਬੰਨ੍ਹ ਕੇ ਸਿੱਟੇ ਆ ਤੇ ਨਾਲ ਲਗਾਤਾਰ ਮਿੱਟੀ ਜਿਹੜੀ ਉੱਥੇ ਸਿੱਟੀ ਜਾ ਰਹੀ ਆ। ਸੋ ਬੜਾ ਜ਼ਿਆਦਾ ਜੱਦੋ-ਜਹਿਦ ਕਰਨਾ ਪੈ ਰਿਹਾ।
ਸੋ ਹੁਣ ਪੂਰੀ ਕੋਸ਼ਿਸ਼ ਇਹ ਜਾਰੀ ਆ ਵੀ ਧੁੱਸੀ ਬੰਨ੍ਹ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾਵੇ, ਇਹਨੂੰ ਨਾ ਕੋਈ ਨੁਕਸਾਨ ਹੋ ਜੇ, ਕਿਉਂਕਿ ਪਿਛਲੀ ਵਾਰ ਇੱਕ ਪਾਸੇ ਬਿਆਸ ਆ, ਹੁਣ ਬਿਆਸ ਤਾਂ ਨੁਕਸਾਨ ਕਰ ਹੀ ਰਿਹਾ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਦੁਆਬੇ ਏਰੀਏ ਦਾ, ਤੇ ਜੇ ਇਹ ਵੀ ਬੰਨ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਦੋਵੇਂ ਦਰਿਆਵਾਂ ਦਾ ਨੁਕਸਾਨ ਨਹੀਂ ਝੱਲਿਆ ਜਾਣਾ, ਬਹੁਤ ਔਖਾ। ਤੇ ਉਹ ਲਗਾਤਾਰ ਟਰਾਲੀਆਂ ਜਿਹੜੀਆਂ ਨੇ ਮਿੱਟੀ ਲੈ ਕੇ ਆ ਰਹੀਆਂ ਨੇ। ਸੋ ਸਭ ਤੋਂ ਵੱਡਾ ਧੰਨਵਾਦ ਉਹਨਾਂ ਵੀਰਾਂ ਦਾ ਵਾ ਜਿਹੜੇ ਮਦਦ ਕਰ ਰਹੇ ਆ ਇਹੋ ਜਿਹੇ ਟਾਈਮ ਤੇ। ਯਾਰ ਆਹ ਵੀਰਾਂ ਦਾ ਦੇਣ ਕਦੇ ਦੇ ਨਹੀਂ ਸਕਦੇ। ਇਹਨਾਂ ਨੇ ਮਿੰਟੋ ਮਿੰਟ ਹੀ ਆ ਕੇ ਨਾ, ਸਵੇਰ ਦੇ ਲੱਗੇ ਹੋਏ ਆ ਤੇ ਇਹਨਾਂ ਨੇ ਦੇਖ ਲਓ ਕਿੱਦਾਂ ਲਾਈਨ ਬੰਨ੍ਹ ਕੇ ਤੁਰੇ ਜਾਂਦੇ ਆ ਚੋਬਰ। ਇਹਨਾਂ ਨੇ ਮਿੰਟੋ ਮਿੰਟ ਹੀ ਬੰਨ੍ਹ ਜਿਹੜਾ ਸੇਮ ਪਈ ਨਾ ਤੇ ਠੀਕ ਕਰਤਾ ਸਾਰਾ, ਪਾ ਪਾ ਮਿੱਟੀ ਪੱਕਾ ਕਰਤਾ ਤੇ ਚਲੋ ਬਚਾਅ ਹੋ ਗਿਆ। ਸੇਮ ਪਈ ਸੀ ਤੇ ਸੇਮ ਜਿਹੜੀ ਆ ਉਹ ਇਹਨਾਂ ਵੀਰਾਂ ਨੇ ਲਗਾਤਾਰ ਮਿੱਟੀ ਸਿੱਟ ਸਿੱਟ ਕੇ ਠੀਕ ਕਰਤੀ ਆ। ਇਹ ਜਹਾਜ਼ਾਂ ਵਾਂਗੂ ਟਰੈਕਟਰ ਜਾਂਦੇ ਆ ਸ਼ੂਕ ਦੇ ਬੰਨ੍ਹ ਦੇ ਉੱਤੇ ਤੇ ਵੱਡੇ ਵੱਡੇ ਟਰਾਲੇ ਆ ਤੇ ਪੰਜਾਬ ਪੰਜਾਬ ਹੀ ਆ ਵੀ। ਬਹੁਤ ਦੂਰੋਂ ਦੂਰੋਂ ਵੀਰ ਆਏ ਆ, ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਾਨੂੰ ਕਿੰਨਾ ਦੂਰ ਪੈਂਦਾ ਇਹ, ਕਿੰਨਾ ਲਾਗੇ ਪੈਂਦਾ। ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਮਾਨਸੇ ਤੋਂ, ਕੋਈ ਭਿੱਖੀਵਿੰਡ ਤੋਂ, ਬਹੁਤ ਦੂਰੋਂ ਦੂਰੋਂ ਵੀਰ ਆਏ ਆ। ਤੇ ਬਹੁਤ ਧੰਨਵਾਦ ਆ ਇਹਨਾਂ ਵੀਰਾਂ ਦਾ ਸਾਰਿਆਂ ਦਾ, ਜਿਹੜੇ ਟਰਾਲੀਆਂ ਲੈ ਕੇ ਦੂਰੋਂ ਦੂਰੋਂ ਆਉਂਦੇ ਆ ਤੇ ਨਾਲ ਇਹਨਾਂ ਨੇ ਬੰਨ੍ਹ ਜਿਹੜੇ ਬੰਨ੍ਹ ਤੇ ਫਟਾਫਟ ਹੀ, ਨਹੀਂ ਤੇ ਇਸ ਵਾਰ ਫੇਰ ਬੰਨ੍ਹ ਜਿਹੜਾ ਟੁੱਟਣ ਦਾ ਖਤਰਾ ਬਣ ਗਿਆ, ਕਿਉਂਕਿ ਰਾਤ ਨੂੰ ਸੇਮ ਪੈਣੀ ਸ਼ੁਰੂ ਹੋ ਗਈ ਤੇ ਉਸੇ ਟਾਈਮ ਤੋਂ ਹੀ ਜਿਹੜੀ ਇਹਨਾਂ ਵੀਰਾਂ ਨੇ ਮਦਦ ਕੀਤੀ ਆ ਤੇ ਬੰਨ੍ਹ ਜਿਹੜਾ ਬਚ ਗਿਆ। ਤੇ ਹੁਣ ਥੋੜ੍ਹੇ ਸਮੇਂ ਦੀ ਗੱਲ ਆ, 2-4 ਦਿਨ ਹੋਰ ਬੰਨ੍ਹ ਇਸੇ ਤਰੀਕੇ ਨਾਲ ਜੇ ਕੱਢ ਜਾਂਦਾ ਵਾ ਤੇ ਫਿਰ ਬਚਾਅ ਵਾ ਜੀ। ਸਿਰਫ 4 ਕੁ ਦਿਨ ਬਾਬਾ ਮਿਹਰ ਰੱਖੇ। ਠੀਕ ਆ ਜੀ, ਇਹ ਸੀਗੀ ਜੀ ਥੋੜ੍ਹੀ ਜਾਣਕਾਰੀ ਸਤਲੁਜ ਦਰਿਆ ਦੇ ਕੰਢਿਆਂ ਦੇ ਬਾਰੇ ਤੇ ਨਾਲ ਕਿੰਨਾ ਪਾਣੀ ਵਗਦਾ ਤੁਹਾਨੂੰ ਦਿਖਾ ਹੀ ਦਿੱਤਾ। ਤੇ ਠੀਕ ਆ, ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਤੇ ਪਿਛਲੀ ਵਾਰ ਉਹ ਸਾਹਮਣੇ ਉਹ ਸਤਲੁੱਜ ਦਾ ਬੰਨ੍ਹ ਟੁੱਟਾ ਸੀ ਤੇ ਆਹ ਰੇਲਵੇ ਲਾਈਨ ਕ੍ਰਾਸ ਕਰਕੇ ਇੱਧਰਲੇ ਪਾਸੇ ਵੀ ਪਾਣੀ ਆ ਗਿਆ ਸਾਰਾ, ਤੇ ਆਹ ਸੜਕ ਕ੍ਰਾਸ ਕਰਕੇ ਤੇ ਇੱਧਰਲੇ ਪਾਸੇ ਆਹ ਪੁਲੀਆਂ ਦੇ ਥੱਲਿਓਂ ਦੀ ਪਾਣੀ ਇਦਾਂ ਜਾਂਦਾ ਸੀ ਜਿੱਦਾਂ ਕੋਈ ਮੋਟਰਾਂ ਲੱਗੀਆਂ ਹੋਣ ਵੱਡੀਆਂ। ਤੇ ਇਸ ਵਾਰ ਵੀ ਆਹ ਪੁਲੀ ਜਿਹੜੀ ਆ ਇੱਥੋਂ ਬੈਠੀ ਆ, ਕਿਉਂਕਿ ਪੁਰਾਣੇ ਟਾਈਮ ਦੀਆਂ, ਪੁਰਾਣੇ ਜਿਹੜੇ 23 ਦੇ ਵਿੱਚ ਹੜ੍ਹ ਆਇਆ ਸੀ, ਉਹਦੇ ਨਾਲ ਕਮਜ਼ੋਰ ਹੋਇਆ ਇਹਨਾਂ ਦਾ ਇਹ ਵਾਲਾ ਜਿਹੜੀ ਸੜਕ ਆ, ਰੋਡ ਵੀ, ਤੇ ਹੁਣ ਵੀ ਇਹਨੂੰ ਢਾਹ ਲੱਗੀ ਆ ਥੋੜ੍ਹੀ ਜਿਹੀ। ਤੇ ਇੱਧਰਲੇ ਪਾਸੇ ਜਿਹੜਾ ਪਾਣੀ ਆ, ਇਹ ਸਾਰੇ ਉਹ ਦੂਰ ਤੱਕ ਪਾਣੀ ਪਿਛਲੀ ਵਾਰ ਫੈਲ ਗਿਆ ਸੀਗਾ। ਤੇ ਵੀਰ ਲਗਾਤਾਰ ਇੱਥੋਂ ਮਿੱਟੀ ਚੱਕ ਚੱਕ ਕੇ, ਮਿੱਟੀ ਭਰ ਭਰ ਕੇ ਟਰਾਲੇ ਲਿਆ ਕੇ ਇੱਥੇ ਢੇਰੀ ਕਰਦੇ ਤੇ ਇੱਥੋਂ ਟਰਾਲੇ ਜਿਹੜੇ ਬੰਨ੍ਹ ਤੇ ਲੈ ਕੇ ਜਾਂਦੇ ਆ। ਦੇਖੋ ਕਿੱਦਾਂ ਲਾਈਨ ਬੰਨ੍ਹ ਕੇ ਖੜ੍ਹੇ ਆ ਵੀਰ, ਤੇ ਇਹਨਾਂ ਦੀ ਵਜ੍ਹਾ ਨਾਲ ਹੀ ਅੱਜ ਜਿਹੜਾ ਬੰਨ੍ਹ ਆ ਉਹ ਬਚ ਗਿਆ।